ਭਰ ਦੇ ਸਮੂਹ ਫਿਜ਼ੀਕਲ ਐਜੂਕੇਸ਼ਨ ਅਧਿਆਪਕਾਂ ਦੇ ਵੱਲੋਂ ਵੇਰਕਾ ਮਿਲਕ ਪਲਾਂਟ ਸੰਗਰੂਰ ਦੇ ਵਿਖੇ ਇਕੱਠਾ ਹੋ ਕੇ ਸੂਬਾ ਪੱਧਰੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਿ ਸੂਬਾ ਪੱਧਰੀ ਢਾਂਚੇ ਦਾ ਗਠਨ ਕੀਤਾ ਗਿਆ ਹੈ। ਯੂਨੀਅਨ ਦਾ ਨਾਮ ਜਿਹੜਾ ਹੈ 2000 ਪੀਟੀਆਈ ਭਰਤੀ union Punjab of physical course ਜਿਹੜਾ ਹੈ ਰੱਖਿਆ ਗਿਆ ਹੈ, ਆਲ ਫਿਜ਼ੀਕਲ ਕੋਰਸ ਰੱਖਿਆ ਗਿਆ ਹੈ। ਤੇ ਬਾਅਦ ਦੇ ਵਿੱਚ ਦੱਸ ਦਈਏ ਕਿ ਬੇਰੁਜ਼ਗਾਰਾਂ ਨੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਵੱਲੋਂ ਰੋਸ ਮਾਰਚ ਕੀਤਾ ਅਤੇ ਸਥਾਨਕ ਪੁਲਿਸ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਬੈਰੀਅਰ ਲਗਾ ਕੇ ਰਸਤੇ ਦੇ ਵਿੱਚ ਹੀ ਰੋਕ ਲਿਆ ਗਿਆ। ਆਗੂਆਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਜੇਕਰ ਉਹਨਾਂ ਦੀਆਂ ਹੱਕੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਹਰ ਤਰੀਕੇ ਦੇ ਫਿਜ਼ੀਕਲ ਐਜੂਕੇਸ਼ਨ ਅਧਿਆਪਕ ਰੋਜ਼ਗਾਰ ਪ੍ਰਾਪਤੀ ਦੇ ਲਈ ਤਿੱਖਾ ਸੰਘਰਸ਼ ਕਰਨਗੇ।
ਸਾਡੀਆਂ ਸਰ 2000 ਪੀਟੀਆਈ ਦੀਆਂ ਪੋਸਟਾਂ ਆ ਰਹੀਆਂ ਨੇ, ਉਹਦੇ ਸਬੰਧ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ, ਕਿਉਂਕਿ ਸਰਕਾਰ ਨੇ 2023 ਵਿੱਚ ਇੱਕ ਗਜ਼ਟ ਪਾਸ ਕੀਤਾ ਸੀ, ਜਿਹਦੇ ਵਿੱਚ ਅਸੀਂ ਕੰਸੀਡਰ ਸੀਗੇ ਬੀਪੀਈ ਤੇ ਬੀਪੀਐਡ ਵਾਲੇ। ਉਸ ਦੇ ਵਿੱਚ ਸਰਕਾਰ ਨੇ 3 ਸਾਲਾਂ ਬਾਅਦ ਸੋਧ ਕਰਕੇ 2025 ਦੇ 7 ਮਾਰਚ 2025 ਨੂੰ ਨਵਾਂ ਗਜ਼ਟ ਪੇਸ਼ ਕੀਤਾ, ਜਿਹਦੇ ਵਿੱਚ ਸਾਨੂੰ ਬੀਪੀਈ ਤੇ ਬੀਪੀਐਡ ਐਮਪੀਐਡ ਵਾਲਿਆਂ ਨੂੰ ਬਾਹਰ ਕਰ ਦਿੱਤਾ ਗਿਆ। ਇਸ ਕਰਕੇ ਅਸੀਂ ਉਸ ਦੇ ਵਿਰੋਧ ਜਤਾਉਣ ਲਈ ਸੀਐਮ ਰਿਹਾਇਸ਼ ਮੂਹਰੇ ਇਕੱਠੇ ਹੋਏ ਹਾਂ ਤੇ ਜਿਹੜਾ ਉਹ ਨੋਟੀਫਿਕੇਸ਼ਨ ਆ, ਅਸੀਂ ਉਹਦੀਆਂ ਕਾਪੀਆਂ ਅੱਜ ਸਾੜਨ ਜਾ ਰਹੇ ਹਾਂ।
2023 25 ਵਾਲੇ।
ਕੀ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਹੜਾ 7 ਮਾਰਚ 2025 ਨੂੰ ਤੁਸੀਂ ਨਵਾਂ ਗਜਟ ਪਾਸ ਕੀਤਾ, ਨਵੀਆਂ ਸੋਧਾਂ ਨਾਲ ਪਾਸ ਕੀਤਾ, ਬੀਪੀਈ ਤੇ ਬੀਪੀਐਡ ਤੇ ਐਮਪੀਐਡ ਵਾਲੇ ਬੱਚਿਆਂ ਨੂੰ ਉਸ ਭਰਤੀ ਦੇ ਵਿੱਚੋਂ ਸੁਰਖਰੂ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਜਿਹੜਾ ਸਾਡਾ ਪੁਰਾਣਾ ਬਜਟ ਸੀ, 2023 ਵਾਲਾ ਗਜਟ ਸੀ, ਉਸੇ ਨੂੰ ਇਨ ਬਿਨ ਲਾਗੂ ਕੀਤਾ ਜਾਵੇ ਤੇ ਜਿੰਨੇ ਪੰਜਾਬ ਦੇ ਸਮੂਹ ਬੇਰੁਜ਼ਗਾਰ ਬੀਪੀਈ ਤੇ ਬੀਪੀਐਡ ਤੇ ਐਮਪੀਐਡ ਵਾਲਾ ਕੰਸੀਡਰ ਨੇ, ਉਹਨਾਂ ਨੂੰ ਦੁਬਾਰਾ ਉਸ ਲੜੀ ਦੇ ਤਹਿਤ ਕੰਸੀਡਰ ਕੀਤਾ ਜਾਵੇ ਅਤੇ ਉਹ 2000 ਪੋਸਟਾਂ ਦੇ ਵਿੱਚ ਅਪਲਾਈ ਕਰਨ ਦਾ ਮੌਕਾ ਦਿੱਤਾ ਜਾਵੇ।
ਹਾਈ ਲੈਵਲ ਦੇ ਜਿਹੜੇ ਕੋਰਸ ਨੇ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ, ਜਦਕਿ 23 ਦੇ ਵਿੱਚ ਇਹ ਵੈਲਿਡ ਸੀ ਸਾਰੇ, ਲੇਕਿਨ 25 ਦੇ ਵਿੱਚ ਜਿਹੜੇ ਹੈਗੇ ਆ ਇਹ ਕੋਰਸ ਜਿਹੜੇ ਹੈਗੇ ਆ ਬੀਪੀਈ ਤੇ ਬੀਪੀਐਡ, ਇਹਨੂੰ ਬਾਹਰ ਕਰ ਦਿੱਤਾ ਗਿਆ। ਤਾਂ ਅਸੀਂ
ਕੀ ਕਾਰਨ ਆ, ਬਾਹਰ ਕਾਹਤੋਂ ਕੱਢੇ?
ਇਹ ਬਾਹਰ ਕਿਸੇ ਦੇ ਸਾਨੂੰ ਨਹੀਂ ਪਤਾ ਕਿਸ ਦੇ ਕਹਿਣ ਤੇ ਕੱਢੇ ਗਏ। ਇਹ ਗਜਟ ਦੇਖੋ, 23 ਦੇ ਵਿੱਚ ਤਾਂ ਸਾਰੇ ਵੈਲਿਡ ਸੀਗੇ, ਲੇਕਿਨ 25 ਦੇ ਵਿੱਚ ਦੁਬਾਰਾ ਗਜਟ ਪੇਸ਼ ਕਰਕੇ ਸਾਨੂੰ ਜਿਹੜਾ ਬਾਹਰ ਕਰ ਦਿੱਤਾ ਗਿਆ।
ਇਹਦਾ ਆਨਸਰ ਸਰਕਾਰ ਤੋਂ ਲੈ ਸਕਦੇ ਹੋ ਤੁਸੀਂ, ਸਾਡੇ ਕੋਲੇ ਤਾਂ ਕੋਈ ਆਨਸਰ ਨਹੀਂਗਾ।
ਇਹਦੇ ਵਿੱਚ ਦੇਖੋ, ਸਾਡੀ ਮੰਗ ਹੈਗੀ ਹੈ ਜੀ, ਜਿਹੜਾ 2023 ਵਾਲਾ ਗਜਟ ਸਰਕਾਰ ਨੇ ਬਣਾਇਆ ਸੀਗਾ ਅੱਜ ਤੋਂ 2 ਸਾਲ ਪਹਿਲਾਂ, ਉਹ ਇਨ ਬਿਨ ਲਾਗੂ ਕੀਤਾ ਜਾਵੇ ਤੇ 2025 ਵਾਲਾ ਜਿਹੜਾ ਗਜਟ ਹੈ ਉਹਨੂੰ ਰੱਦ ਕੀਤਾ ਜਾਵੇ।
ਮੰਗ ਕੀ ਰੱਖਦੇ?
ਮਨਜੀਤ ਸਿੰਘ ਹੈ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ?
ਮੈਂ ਜੀ ਲੁਧਿਆਣਾ ਸ਼ਹਿਰ ਤੋਂ।
ਕੀ ਮੰਗ ਰੱਖਦੇ ਹੋ?
ਮੰਗ ਸਰ 2023 ਦੇ ਵਿੱਚ ਇੱਕ ਜਿਹੜਾ ਹੈਗਾ ਪੀਟੀਆਈ ਦੇ ਨਾਲ ਸੰਬੰਧਿਤ 2000 ਪੋਸਟ ਦੇ ਨਾਲ ਸੰਬੰਧਿਤ ਗਜਟ ਪੇਸ਼ ਕੀਤਾ ਗਿਆ ਸੀਗਾ। ਉਹਦੇ ਵਿੱਚ ਬੀਪੀਐਡ, ਸੀਪੀਐਡ ਸਾਰੇ ਐਲੀਜੀਬਲ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ 1.5 ਸਾਲ ਪਹਿਲਾਂ ਤਾਂ ਕੋਈ ਪੋਸਟ ਹੀ ਨਹੀਂ ਕੱਢੀ। ਜਦੋਂ ਹੁਣ ਪੋਸਟ ਕੱਢੀਆਂ, ਦੁਬਾਰਾ ਨੋਟੀਫਿਕੇਸ਼ਨ ਗਜਟ ਜਾਰੀ ਹੋਇਆ, ਉਹਦੇ ਵਿੱਚੋਂ ਸਾਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਬੀਪੀਐਡ ਵਾਲਿਆਂ ਨੂੰ, ਐਮਪੀਐਡ ਵਾਲਿਆਂ ਨੂੰ ਤੇ ਬੀਪੀਈ ਵਾਲਿਆਂ ਨੂੰ। ਸੋ ਸਾਡੀ ਸਰਕਾਰ ਅੱਗੇ ਮੰਗ ਹੈ ਕਿ ਸਾਨੂੰ ਜਿਹੜਾ ਪਹਿਲਾ ਗਜਟ ਸੀਗਾ 2023 ਵਾਲਾ ਤੁਸੀਂ ਨੇ ਲਾਗੂ ਕੀਤਾ ਸੀ, ਉਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਕੀਤਾ ਜਾਵੇ। 2025 ਵਾਲਾ ਗਜਟ ਬੀਪੀਐਡ ਵਾਲਿਆਂ ਨੂੰ ਕਿਸੇ ਨੂੰ ਪਸੰਦ ਨਹੀਂ, ਬੀਪੀ ਵਾਲਿਆਂ ਨੂੰ ਕਿਸੇ ਨੂੰ ਪਸੰਦ ਨਹੀਂ, ਉਹਨੂੰ ਰੱਦ ਕੀਤਾ।